ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਪਬਲਿਕ ਦਿਲਾਸਾ ਤੇ ਮੈਂ ਹਾਂ ਮੁਕੇਸ਼ ਬਾਵਾ। ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਆਗੂ ਨੇ, ਜਿਹੜੇ ਲੀਡਰਸ਼ਿਪ ਹੈ, ਉਹ ਪੰਜਾਬ ਦਾ ਦੌਰਾ ਜਿਹੜੀਆਂ ਕਰ ਰਹੀਆਂ ਨੇ ਤੇ ਉੱਥੇ ਹੀ ਸਭ ਤੋਂ ਪਹਿਲੇ ਪੰਜਾਬ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਵੀ ਜਿਹੜਾ ਨੇ ਪੰਜਾਬ ਦੇ ਦੌਰੇ ਤੇ ਆਉਂਦੇ। ਤੇ ਹੁਣ ਜਿਹੜਾ ਹੈ ਅੱਜ ਕਾਂਗਰਸ ਕਮੇਟੀ ਦੇ ਰਾਹੁਲ ਗਾਂਧੀ ਜਿਹੜੇ ਨੇ, ਉਹ ਵੀ ਅੱਜ ਅੰਮ੍ਰਿਤਸਰ ਅੰਤਰਰਾਸ਼ਟਰੀ ਏਅਰਪੋਰਟ ਤੇ ਉਹਨਾਂ ਦੀ ਜਿਹੜੀ ਫਲਾਈਟ ਹੈ ਕੁਝ ਸਮੇਂ ਦੇ ਵਿੱਚ ਪਹੁੰਚ ਰਹੀ ਆ। ਉੱਥੇ ਹੀ ਜਿਹੜਾ ਉਹ ਪੰਜਾਬ ਦੇ ਇੱਕ ਦਿਨ ਹੀ ਦੌਰੇ ਤੇ ਰਹਿਣਗੇ। ਦੁ- ਸਭ ਤੋਂ ਪਹਿਲੇ ਉਹ ਅੰਮ੍ਰਿਤਸਰ ਏਅਰਪੋਰਟ ਤੋਂ ਜਿਹੜਾ ਉਹਨਾਂ ਦਾ ਗੱਡੀਆਂ ਦਾ ਕਾਫਲਾ ਜਿਹੜਾ ਉਹ ਇੱਥੋਂ ਰਵਾਨਾ ਹੋਏਗਾ। ਸਭ ਤੋਂ ਪਹਿਲੇ ਜਿਹੜਾ ਇਹ ਕਾਫਲਾ ਇਹ ਅਜਨਾਲਾ ਵਿਖੇ ਪਹੁੰਚੇਗਾ। ਅਜਨਾਲਾ ਦੇ ਜਿਹੜੇ ਬਾੜ੍ਹ ਪੀੜਤ ਖੇਤਰ ਨੇ, ਜਿਹੜੇ ਬਾੜ੍ਹ ਪੀੜਤ ਜਿਹੜੇ ਪਿੰਡ ਹੈਗੇ ਨੇ, ਉਹਨਾਂ ਦਾ ਜਾਇਜ਼ਾ ਲਿੱਤਾ ਜਾਵੇਗਾ। ਉਹਨਾਂ ਪਿੰਡਾਂ ਦੇ ਵਿ- ਵਿੱਚ ਜਿਹੜਾ ਰਾਹੁਲ ਗਾਂਧੀ ਜਾਣਗੇ ਤੇ ਅਤੇ ਕਿਸਾਨਾਂ ਦੇ ਨਾਲ ਉੱਥੇ ਗੱਲਬਾਤ ਵੀ ਕਰਨਗੇ। ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਜਿਹੜੇ ਨੇ ਇਹ ਇੱਕ ਦਿਨੀ ਜਿਹੜਾ ਪੰਜਾਬ ਦੇ ਦੌਰੇ ਤੇ ਨੇ। ਅੱਜ ਸਭ ਤੋਂ ਪਹਿਲੇ ਉਹ ਅਜਨਾਲਾ ਦੇ ਪਿੰਡਾਂ ਦੇ ਵਿੱਚ ਜਿਹੜਾ ਜਾਣਗੇ, ਜਿਹੜੇ ਸਰਹੱਦੀ ਖੇਤਰ ਨੇ, ਜਿਹੜੇ ਸਰਹੱਦੀ ਇਲਾਕੇ ਨੇ, ਜਿੱਥੇ ਅ, ਪਿੰਡ ਜਿਹੜੇ ਨੇ ਕਾਫੀ ਉਹ ਬਾਹਰ ਦੇ ਬਾਹਰ ਦੇ ਨਾਲ ਪਾ- ਬਾਹਰ ਦੇ ਪਾਣੀ ਦੇ ਨਾਲ ਜਿਹੜਾ ਉਹਨਾਂ ਦਾ ਪਿੰਡਾਂ ਦਾ ਨੁਕਸਾਨ ਹੋਇਆ, ਉੱਥੇ ਹੀ ਰਾਹੁਲ ਗਾਂਧੀ ਅੱਜ ਪਹੁੰਚਣਗੇ ਤੇ ਪਿੰਡਾਂ ਦਾ ਜਾਇਜ਼ਾ ਲੈਣਗੇ ਤੇ ਅਤੇ ਕਿਸਾਨਾਂ ਦੇ ਨਾਲ ਵੀ ਉਹ ਗੱਲਬਾਤ ਕਰਨਗੇ। ਅੱਜ ਰਾਹੁਲ ਗਾਂਧੀ ਵੀ ਜਿਹੜੇ ਨੇ ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ ਦੇ ਵਿੱਚ ਪਹੁੰਚੇ ਨੇ, ਪਹੁੰਚਣਗੇ। ਪ- ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਜਾਇਜ਼ਾ ਲੈ- ਲੈਣਗੇ ਤੇ ਅਲ- ਵੱਖ-ਵੱਖ ਜਿਹੜੇ ਕਿਸਾਨ ਲੋਕ ਜਿਹੜੇ ਨੇ, ਉਹਨਾਂ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਨਗੇ। ਕਿੰਨਾ ਨੁਕਸਾਨ ਹੋਇਆ, ਉਸ ਸਥਿਤੀ ਦਾ ਵੀ ਜਿਹੜਾ ਉਹ ਜਾਇਜ਼ਾ ਲਿੱਤਾ ਜਾਏਗਾ ਅਤੇ ਪ- ਪੱਤਰਕਾਰਾਂ ਦੇ ਨਾਲ ਵੀ ਜਿਹੜਾ ਹੋ ਸਕਦਾ ਹੈ ਕਿ ਰਾਹੁਲ ਗਾਂਧੀ ਵੱਲੋਂ ਜਿਹੜੀ ਹੈ ਉਹ ਗੱਲਬਾਤ ਕੀਤੀ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਦੀ ਫਲਾਈਟ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਏਅਰਪੋਰਟ ਤੇ ਪਹੁੰਚ ਚੁੱਕੀ ਹੈ। ਵੱਡੀ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਉਹ ਇੱਥੇ ਮੌਜੂਦ ਹੈ। ਰਾਜਾ ਵੜਿੰਗ ਜਿਹੜੇ ਨੇ ਉਹ ਖੁਦ ਇੱਥੇ ਪਹੁੰ- ਪਹੁੰਚੇ ਹੋਏ ਨੇ। ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਵੀ ਇੱਥੇ ਮੌਜੂਦ ਨੇ ਅਤੇ ਪੂਰਵ ਡਿਪਟੀ ਸੀਐਮ ਓਪੀ ਸੋਨੀ, ਪ੍ਰਗਟ ਸਿੰਘ, ਡਾਕਟਰ ਰਾਜਕੁਮਾਰ ਵੇਰਕਾ, ਮੈਡਮ ਨਵਜੋਤ ਕੌਰ ਸਿੱਧੂ ਅਤੇ ਹੋਰ ਵੀ ਕਈ ਵੱਡੀ ਲੀਡਰਸ਼ਿਪ ਜਿਹੜੀ ਆ ਉਹ ਇੱਥੇ ਪਹੁੰਚੀ ਹੋਈ ਆ। ਅਗਰ ਗੱਲ ਕਰੀਏ ਤਾਂ ਇਹ ਸਾਰੀ ਲੀਡਰਸ਼ਿਪ ਜਿਹੜੀ ਹੈ ਅੱਜ ਰਾਹੁਲ ਗਾਂਧੀ ਜੀ ਦੇ ਨਾਲ ਸਾਰੇ ਅ, ਪਿੰਡਾਂ ਦਾ ਜਿਹੜਾ ਉਹ ਜਾਇਜ਼ਾ ਲੈ- ਲਏਗੀ। ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰੇਗੀ, ਲੋਕਾਂ ਦੇ ਨਾਲ ਗੱਲਬਾਤ ਕਰੇਗੀ। ਦੇਖਣਾ ਹੁਣ ਇਹ ਹੋਏਗਾ ਕਿ ਰਾਹੁਲ ਗਾਂਧੀ ਦਾ ਇਹ ਦੌਰਾ ਕਿਸ ਤਰ੍ਹਾਂ ਦੇ ਨਾਲ ਰਹਿੰਦਾ ਹੈ ਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਉਹ ਜਾਂਦੇ ਨੇ। ਰਾਹੁਲ ਗਾਂਧੀ ਜੀ ਦਾ ਜਿਹੜਾ ਕਾਫਲਾ, ਰਾਹੁਲ ਗਾਂਧੀ ਦੇ ਜਿਹੜਾ ਕਾਫਲਾ ਹੈ ਉਹ ਹੁਣ ਇੱਥੋਂ ਜਿਹੜਾ ਅੰਤਰਰਾਸ਼ਟਰੀ ਏਅਰਪੋਰਟ ਤੋਂ ਜਿਹੜਾ ਉਹ ਮੂਵ ਕਰ ਰਿਹਾ ਵਾ। ਸਭ ਤੋਂ ਪਹਿਲੇ ਜਿਹੜਾ ਹੈ, ਤੁਹਾਨੂੰ ਦਿਖਾ ਦਈਏ ਤਸਵੀਰਾਂ ਜਿਹੜੀਆਂ ਇੱਥੋਂ ਅ, ਜਿਹੜੀ ਪਾਇਲਟ ਗੱਡੀਆਂ ਨੇ ਉਹ ਇੱਥੋਂ ਹੁਣ ਨਿਕਲ ਚੁੱਕੀਆਂ ਨੇ ਅਗਾਂਹ ਦੀ ਤਰਫ ਤੇ ਕਾਫਲਾ ਜਿਹੜਾ ਹੁਣ ਇੱਥੋਂ ਮੂਵ ਕਰਨਾ ਸ਼ੁਰੂ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਵੱਡੀ ਗੱਲ ਹੈ ਜਿਹੜੀ ਅ, ਅ, ਪੰਜਾਬ ਕਾਂਗਰਸ ਕਮੇਟੀ ਦੇ ਅਧਿਅਕਸ਼ ਜਿਹੜੇ ਨੇ ਰਾਜਾ ਵੜਿੰਗ, ਉਹ ਖੁਦ ਰਾਹੁਲ ਗਾਂਧੀ ਦੀ ਗੱਡੀ ਜਿਹੜੀ ਆ ਉਹ ਚਲਾਣਗੇ। ਰਾਹੁਲ ਗਾਂਧੀ ਜਿਹੜੇ ਖੁਦ ਉਹ ਗੱਡੀ ਦੇ ਵਿੱਚ ਬੈਠ ਚੁੱਕੇ ਨੇ ਤੇ ਰਾਜਾ ਵੜਿੰਗ ਵੀ ਹੁਣ ਜਿਹੜਾ ਨੇ ਉਹ ਆ ਕੇ ਅ, ਗੱਡੀ ਦੇ ਵਿੱਚ ਬੈਠ ਗਏ ਨੇ ਤੇ ਗੱਡੀ ਜਿਹੜੀ ਆ ਉਹ ਰਾਹੁਲ- ਰਾਜਾ ਵੜਿੰਗ ਵੱਲੋਂ ਜਿਹੜੀ ਗੱਡੀ ਚਲਾਈ ਜਾਏਗੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਰਾਹੁਲ ਗਾਂਧੀ ਦੀ ਗੱਡੀ ਜਿਹੜੀ ਹੈ ਉਹ ਹੁਣ ਅੱਗੇ ਦੀ ਤਰਫ ਵੱਧ ਰਹੀ ਪਈ ਹੈ। ਰਾਹੁਲ ਗਾਂਧੀ ਅ, ਜਿਹੜਾ ਹੈ ਬੈਠੇ ਹੋਏ ਨੇ, ਰਾਜਾ ਵੜਿੰਗ ਨੇ ਛੱਤੀਸਗੜ੍ਹ ਦੇ ਪੂਰਵ ਜਿਹੜੇ ਅ, ਪੂਰਵ ਸੀਐਮ ਜਿਹੜੇ ਨੇ ਉਹ ਵੀ ਇਸ ਗੱਡੀ ਦੇ ਵਿੱਚ ਨੇ, ਪੰਜਾਬ ਦੇ ਪ੍ਰਭਾਰੀ ਨੇ ਨਾਲੇ ਉਹ ਉਹ ਵੀ ਇਸ ਸਮੇਂ ਜਿਹੜਾ ਇੱਥੇ ਮੌਜੂਦ ਨੇ, ਉਹ ਵੀ ਇਸ ਗੱਡੀ ਦੇ ਵਿੱਚ ਬੈਠੇ ਹੋਏ ਨੇ, ਰਾਹੁਲ ਗਾਂਧੀ ਇਸ ਗੱਡੀ ਵਿੱਚ ਬੈਠੇ ਨੇ। ਤੇ ਕਾਫਲਾ ਜਿਹੜਾ ਹੈ ਹੁਣ ਇੱਥੋਂ ਮੂਵ ਹੋ ਚੁੱਕਾ ਹੈ ਅਜਨਾਲਾ ਦੀ ਤਰਫ। ਅਜਨਾਲੇ ਸਭ ਤੋਂ ਪਹਿਲੇ ਅਜਨਾਲੇ ਦੇ ਪਿੰਡਾਂ ਦੇ ਵਿੱਚ ਰਾਹੁਲ ਗਾਂਧੀ ਜਿਹੜਾ ਜਾਣਗੇ ਔਰ ਵੱਖ-ਵੱਖ ਪਿੰਡਾਂ ਦਾ ਜਿਹੜਾ ਉਹ ਜਾਇਜ਼ਾ ਲੈਣਗੇ, ਲੋਕਾਂ ਦੇ ਨਾਲ ਵੀ ਗੱਲਬਾਤ ਕਰਨਗੇ, ਕਿਸਾਨਾਂ ਦੇ ਨਾਲ ਵੀ ਰਾਹੁਲ ਗਾਂਧੀ ਵੱਲੋਂ ਗੱਲਬਾਤ ਕੀਤੀ ਜਾਏਗੀ।
ਅੱਜ ਰਾਹੁਲ ਗਾਂਧੀ ਸਰ ਆ ਰਹੇ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਅੱਜ ਰਾਹੁਲ ਜੀ ਆਏ ਨੇ, ਉਹਨਾਂ ਨੇ ਤੁਹਾਨੂੰ ਪਤਾ ਹੀ ਆ ਬੜੇ ਵੱਡੇ ਲੈਵਲ ਤੇ ਜਿਹੜੇ ਫਲੱਡ ਆਏ ਨੇ, ਉਹ ਅੱਜ ਸਾਰੇ ਏਰੀਏ ਦਾ ਦੌਰਾ ਕਰਨ ਗਏ ਨੇ।
ਤੇ ਕਿਸ ਕਿਸ ਜਗ੍ਹਾ ਤੇ ਜਾਣਗੇ ਪੰਜਾਬ 'ਚ, ਕਿਹੜੇ ਕਿਹੜੇ ਜਗ੍ਹਾ ਤੇ ਜਾ ਰਹੇ ਰਾਹੁਲ ਗਾਂਧੀ?
ਵੇਖੋ, ਇਹਦੇ ਬਾਰੇ ਤੇ ਸਿਕਿਉਰਿਟੀ ਵਾਲੇ ਦੱਸ ਸਕਦੇ ਨੇ, ਉਹਨਾਂ ਦੀ ਸਿਕਿਉਰਿਟੀ ਵਾਲੇ। ਸੋ ਉਹ ਹੁਣ ਪਹਿਲੋਂ ਸਭ ਤੋਂ ਪਹਿਲੋਂ ਡੇਰਾ ਬਾਬਾ ਨਾਨਕ ਜਾਣਗੇ। ਬਾਕੀ
ਸਰ ਨੁਕਸਾਨ ਸਰ ਕਾਫੀ ਹੋਇਆ ਸਰ, ਫੇਲਿਅਰ ਕਿਹਦਾ ਸਮਝੋ, ਕੇਂਦਰ ਸਰਕਾਰ ਦਾ ਕਿ ਪੰਜਾਬ ਸਰਕਾਰ?
ਗੱਲ ਆ ਜੀ, ਇਹ ਤੇ ਸਰਕਾਰਾਂ ਦਾ ਕੰਮ ਹੁੰਦਾ, ਖਾਸ ਕਰਕੇ ਪੰਜਾਬ ਸਰਕਾਰ ਬਰਸਾਤਾਂ ਤੋਂ ਦੋ ਮਹੀਨੇ ਪਹਿਲੋਂ ਸਾਰੀਆਂ ਸਫਾਈਆਂ ਕਰਾਉਣੀਆਂ ਚਾਹੀਦੀਆਂ ਨੇ, ਸਾਰਾ ਕੁਝ ਸਰਕਾਰ ਨੂੰ ਵੇਖਣਾ ਚਾਹੀਦਾ। ਸੋ ਮੈਂ ਅੱਜ ਤੇ ਕਿਸੇ ਦਾ ਦੋਸ਼ ਨਹੀਂ ਕੱਢ ਰਿਹਾ, ਕਿਉਂਕਿ ਹੁਣ ਤੇ ਟਾਈਮ ਹੈ ਸਾਰਿਆਂ ਨੂੰ ਇਕੱਠਿਆਂ ਹੋ ਕੇ ਕੰਮ ਕਰਨ ਦਾ। ਜਿਹੜੇ ਲੋਕਾਂ ਦਾ ਜਾਨ ਮਾਲ ਦਾ ਜਾਂ ਹੋਰ ਫਸਲਾਂ ਦਾ ਨੁਕਸਾਨ ਹੋਇਆ, ਬੜੇ ਵੱਡੇ ਲੈਵਲ ਤੇ ਨੁਕਸਾਨ ਹੋਇਆ, ਸੋ ਅੱਜ ਉਹਦੀ ਭਰਪਾਈ ਕਰਨ ਦਾ ਮਸਲਾ ਹੈ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਚੱਲਣਾ ਚਾਹੀਦਾ।
ਰਵਨੀਤ ਸਿੰਘ ਬਿੱਟੂ ਨੇ ਸਰ ਸਵਾਲ ਕੀ ਪ੍ਰੋਗਰਾਮ ਕੀ ਸਰ ਰਹੇਗਾ?
ਇੱਧਰ ਕਰ ਲਓ ਨਾ, ਆਪਣੇ ਸਾਈਡ ਤੇ ਕਰੋ ਜਿੱਧਰ।
ਹਾਂਜੀ ਸਰ, ਰਾਹੁਲ ਗਾਂਧੀ ਸਰ ਅੱਜ ਪਹੁੰਚ ਰਹੇ ਨੇ ਸਰ, ਕੀ ਪ੍ਰੋਗਰਾਮ?
ਦੇਖੋ, ਬੇਸਿਕਲੀ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆ ਔਰ ਜਿੰਨਾ ਕੁ ਪੰਜਾਬ ਦਾ ਨੁਕਸਾਨ ਹੋਇਆ, ਕਿਉਂਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਚਿਹਰਾ ਹੈਗੇ ਆ ਜਿਹੜੇ ਕਿ ਪੰਜਾਬ ਦੀ ਨਬਜ ਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਇਸ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਆਈ ਹੈਗੀ।
ਸਰ, ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ ਰਾਹੁਲ ਗਾਂਧੀ ਤੇ ਕਿਹਨਾਂ ਨੂੰ ਮਿਲਣਗੇ?
ਇਹ ਦੀਨਾ ਨਗਰ ਜਾ ਰਹੇ ਆ, ਅਜਨਾਲੇ ਜਾ ਰਹੇ ਹੈਗੇ ਆ। ਸੋ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਣਾ ਹੈਗਾ, ਸੋ ਉਹਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ, ਜਿਹੜੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਇਹ ਵਿਜ਼ਿਟ ਕਰ।
ਸਰ, ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਨੇ ਸੋਲਾਂ ਕਰੋੜ ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਹੈ, ਉਹ ਰਾਹਤ ਕੀ ਲੱਗਦਾ ਵੀ ਬਹੁਤ?
ਦੇਖੋ, ਦੋਨੇ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ। ਜਿਹੜਾ S D R F fund ਹੈਗਾ ਉਹਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਉਹ ਕਿੱਥੇ ਗਿਆ, ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ। ਦੇਖੋ, ਜਿਹੜੇ ਹੜ੍ਹ ਆਉਂਦੇ ਆ ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ, ਪ੍ਰੈਪਰੇਸ਼ਨ ਦੀਆਂ ਮੀਟਿੰਗਸ ਜਿਹੜੀਆਂ ਉਹ ਜਨਵਰੀ, ਫਰਵਰੀ, ਮਾਰਚ 'ਚ ਹੁੰਦੀਆਂ। ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ। ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ 'ਚ ਕੀਤੀ, ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ, ਕਿਉਂਕਿ ਆਪਾਂ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਜਿਹੜੇ ਹੜ੍ਹ ਹੈ, ਜੇ ਪਾਣੀ ਆਉਂਦਾ ਕਿਤੇ ਬੰਦੇ ਥੋੜ੍ਹੀ ਮੂਹਰੇ ਖੜ੍ਹੇ ਕਰਕੇ ਪਾਣੀ ਰੋਕਿਆ ਜਾ ਸਕਦਾ, ਉਹਦੇ ਲਈ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਆ। ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਿਨਿਸਟਰ ਹੈ ਵਰਿੰਦਰ ਗੋਇਲ, ਉਹਨੇ on the floor of the house ਇਹ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ, ਪਹਿਲੀ ਗੱਲ ਤਾਂ ਹੜ੍ਹ ਆਉਂਦੇ ਨਹੀਂ, ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ। ਤੁਹਾਨੂੰ ਕਿਤੇ ਦਿਖੇ ਹੋਣ ਸਰਕਾਰ ਦੇ ਨੁਮਾਇੰਦੇ ਜਾਂ ਸਰਕਾਰ ਕੰਮ ਕਰਦੀ? ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ, ਮੈਂ ਕਹਿੰਦਾ ਕਿ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੇ ਕੋਲ ਜਾਣਾ ਚਾਹੀਦਾ। ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ 'ਚ ਹੀ ਇੰਨੇ ਫਰਾਖ ਦਿਲ ਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਉਣੀਆਂ, ਉਹ ਸਾਰਾ ਕੁਝ ਕਰਦੇ ਆ। ਅੱਛਾ, ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੋਰੇ ਚੱਕੀ ਫਿਰਦੇ ਆ, ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ। ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ ਉਹ ਤੁਹਾਨੂੰ ਦਿਖ ਨਹੀਂ ਰਹੀ ਸੀ? ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ? ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਬਈ ਸ਼ਾਇਦ ਵੀ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਅਸੀਂ ਪਤਾ ਨਹੀਂ ਕੀ ਇਹ ਸਹਾਨੁਭੂਤੀ ਦੇ ਰਹੇ ਆ। ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹਦੀ ਪਹਿਲਾਂ ਆ ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇਵੇ ਲਈ, ਰੀਹੈਬ ਲਈ। ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋਈ ਆਇਆ, ਨਾ ਕਿਸੇ ਨੇ ਮੁੜ ਕੇ ਆਉਣਾ। ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕਿ ਜਿੰਨੀ ਐਨਰਜੀ ਹੈਗੀ ਆ ਉਹਨੂੰ ਥੋੜ੍ਹਾ ਜਿਹਾ ਹੋਲਡ ਕਰ ਲਓ, ਇਹਨਾਂ ਨੂੰ ਬਹੁਤ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ। ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ, ਜਿਨ੍ਹਾਂ ਦੇ ਡੰਗਰ ਮਾਲ ਚਲੇ ਗਿਆ, ਤੇ ਜਿਹੜੇ ਬੇਸਿਕਲੀ ਜਿਨ੍ਹਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵੀ ਸੀਗੀਆਂ ਉਹਨਾਂ ਉੱਤੇ ਵੀ ਕਈ ਕਈ ਫੁੱਟ ਜਿਹੜੀ ਮਿੱਟੀ ਚੜ੍ਹ ਗਈ।
ਪ੍ਰਗਟ ਪ੍ਰਗਟ ਸਿੰਘ ਜੀ, ਜਿਹੜੇ ਬਰਿੰਦਰ ਗੋਇਲ ਜੀ ਨੇ ਸਿੰਚਾਈ ਮੰਤਰੀ ਨੇ, ਸਰ ਸਾਢੇ ਤਿੰਨ ਸਾਲ ਦੇ ਅੰਦਰ ਸਰਕਾਰ ਦੇ ਵੱਲੋਂ ਤਿੰਨ ਤੋਂ ਚਾਰ ਮੰਤਰੀ ਸਰ ਬਦਲੇ ਗਏ, ਲੱਗਦਾ ਕਿ ਇੱਥੇ ਵੀ ਉਹਨਾਂ ਦੀ ਗਲਤੀ ਹੈ?
ਯਾਰ ਇਹ ਮੰਤਰੀ ਅੱਜ ਤੱਕ ਤਾਂ ਸਾਨੂੰ ਹੈ ਪਤਾ ਹੀ ਨਹੀਂ ਵੀ ਹੈ ਵੀ ਮੰਤਰੀ ਕੌਣ ਹੈ, ਰਾਦਰ ਇਸ ਸੂਬੇ ਦਾ ਮੁੱਖ ਮੰਤਰੀ ਹੈ ਨਹੀਂਗਾ। ਤੁਹਾਨੂੰ ਸ਼ਾਇਦ ਗਲਤਫਹਿਮੀ ਹੋਵੇ, ਪੰਜਾਬ ਵਾਲਿਆਂ ਨੂੰ ਗਲਤਫਹਿਮੀ ਹੋਵੇ, ਇਹ ਤਾਂ ਅਸਲੀ ਗੱਲ ਹੈ ਦਿੱਲੀ ਦਾ ਇੱਕ ਟੋਲਾ ਹੈਗਾ, ਇੱਕ ਧਾੜਵੀ ਹੈਗੇ ਆ ਜਿਹੜੇ ਪਹਿਲਾਂ ਨਹੀਂ ਆਪਾਂ ਸੋਚਦੇ ਹੁੰਦੇ ਸੀ, ਸਮਝਦੇ ਹੁੰਦੇ ਸੀ ਵੀ ਦਿੱਲੀਓਂ ਧਾੜਵੀ ਆਏ ਜਾਂ ਫਲਾਨੀ ਜਗ੍ਹਾ ਤੋਂ ਧਾੜਵੀ ਆਏ, ਇਹ ਉਹ ਧਾੜਵੀ ਆ ਜਿਹੜੇ ਬੇਸਿਕਲੀ ਸਾਨੂੰ ਇੱਥੇ ਲੁੱਟਣ ਆਉਂਦੇ ਆ, ਹੋਰ ਇਹਨਾਂ ਦਾ ਕੰਮ ਕੋਈ ਨਹੀਂ ਹੈ।
Thank you sir. Sir, ਅੱਜ ਰਾਹੁਲ ਗਾਂਧੀ ਪਹੁੰਚ ਰਹੇ ਨੇ, ਕੀ ਸਰ ਉਹਨਾਂ ਦਾ ਸ਼ਡਿਊਲ ਰਹੇਗਾ?
ਹਾਂਜੀ ਹਾਂਜੀ
ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਵੀ ਪਹੁੰਚੀ ਹੈ।
ਦੇਖੋ ਰਾਹੁਲ ਜੀ, ਅੱਜ ਫਲੱਡ ਅਫੈਕਟਡ ਏਰੀਆਜ਼ ਨੇ ਜਿਹੜੇ, ਖਾਸ ਤੌਰ ਤੇ ਰਮਦਾਸ, ਅਜਨਾਲਾ ਔਰ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ, ਜਿੱਥੇ ਜਿੱਥੇ ਰਾਵੀ ਨੇ ਜ਼ਿਆਦਾ ਨੁਕਸਾਨ ਕੀਤਾ ਫਸਲਾਂ ਦਾ, ਉੱਥੇ ਉਹਨਾਂ ਨੇ ਵਿਜ਼ਿਟ ਕਰਨਾ। ਔਰ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜੀ ਕਰੋਪੀ ਆ, ਉਹ ਮੈਨ ਮੇਡ ਡਿਜ਼ਾਸਟਰ ਹੈ। ਇਹ ਸਾਰੀ ਦੁਨੀਆ ਜਾਣ ਚੁੱਕੀ ਕਿਵੇਂ ਰਾਵੀ ਕੱਲੇ ਵਿੱਚ ਜਿਹੜਾ ਰਣਜੀਤ ਸਾਗਰ ਡੈਮ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਪਾਣੀ ਛੱਡੇਗਾ। ਇਹਦੇ 'ਚ ਆਈਐਮਡੀ ਦਾ ਵੀ ਬਹੁਤ ਵੱਡਾ ਫੇਲਿਅਰ ਆ। ਆਈਐਮਡੀ ਜਿਹੜਾ ਰੇਨ ਕੈਲਕੂਲੇਸ਼ਨ ਸੀਗੀ ਪੰਜਾਬ 'ਚ ਹੋਣੀ, ਉਹਨੂੰ ਘੱਟੋ ਘੱਟ ਪੰਜ ਸੌ ਪਰਸੈਂਟ ਮਿਸਕੈਲਕੂਲੇਟ ਕੀਤਾ ਉਹਨਾਂ ਨੇ। ਜਿੱਥੇ ਰਾਵੀ ਦਰਿਆ ਦੇ ਵਿੱਚ ਬਤਾਲੀ ਬੰਨ੍ਹ ਟੁੱਟੇ ਨੇ, ਉਹਦੇ ਨਾਲ ਨਾਲ ਲਗਭਗ ਜਿਹੜਾ ਬਾਰਿਸ਼ ਦਾ ਪਾਣੀ ਸੀ ਹਿਮਾਚਲ ਤੋਂ, ਉਹਦੇ 'ਚ ਜਿਹੜਾ ਇੰਡੀਅਨ ਮੈਟਰੀਓਲੋਜੀਕਲ ਡਿਪਾਰਟਮੈਂਟ ਹੈ ਗਵਰਨਮੈਂਟ ਆਫ ਇੰਡੀਆ ਦਾ, ਉਹਦਾ ਬਹੁਤ ਵੱਡਾ ਫੇਲਿਅਰ ਹੈ। ਪੰਜ ਸੌ ਪਰਸੈਂਟ ਦਾ ਮਿਸਕੈਲਕੂਲੇਸ਼ਨ ਆ। ਇੰਨਾ ਅੰਦਾਜ਼ਾ ਨਹੀਂ ਸੀ ਲਾਇਆ ਕਿ ਇੰਨੀ ਬਾਰਿਸ਼ ਉੱਤੇ ਪੈ ਜਾਵੇਗੀ। ਔਰ ਰਣਜੀਤ ਸਾਗਰ ਡੈਮ ਦਾ ਇਸ ਲਈ ਭਗਵੰਤ ਮਾਨ ਦਾ ਫੇਲਿਅਰ ਕਿਉਂਕਿ ਸਾਡੇ ਕੋਲ ਹੈਡਵਰਕਸ ਤੇ ਕੰਟਰੋਲ ਆ। ਮਾਧੋਪੁਰ ਦਾ ਗੇਟ ਟੁੱਟਣਾ ਔਰ ਉੱਥੇ ਪੰਜ ਸੌ ਅਠਾਈ ਮੀਟਰ ਤੱਕ ਪਾਣੀ ਚੜ੍ਹ ਜਾਣਾ, ਜਿਹੜਾ ਕਿ ਡੇਂਜਰਸ, ਜਿਹੜਾ ਬੰਨ, ਜਿਹੜਾ ਦਰਿਆ ਅ, ਰਣਜੀਤ ਸਾਗਰ ਡੈਮ ਟੁੱਟ ਸਕਦਾ ਸੀਗਾ, ਕਿਉਂਕਿ ਇਹਦੀ ਲੈਜਿਟੀਮੇਟ ਹਾਈਟ ਜਿਹੜੀ ਆ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਆ। ਲਾਈਕਵਾਈਜ਼ ਬੀਬੀਐਮਬੀ ਦਾ ਜਿਹੜਾ ਨੇਫਾਰੀਅਸ ਰੋਲ, ਲੋਕਾਂ ਨੂੰ ਪੰਜਾਬ ਦੇ ਵਿੱਚ ਐਂ ਲੱਗਦਾ ਕਿ ਪੰਜਾਬ ਨੂੰ ਸ਼ਾਇਦ ਰੋੜਨ ਵਿੱਚ ਬੀਜੇਪੀ ਦੀ ਸਰਕਾਰ ਦਾ ਵੀ ਰੋਲ ਹੈ ਔਰ ਨਾਲ ਆਮ ਆਦਮੀ ਪਾਰਟੀ ਦੀ ਨਲਾਇਕੀ ਆ।
ਖਹਿਰਾ ਜੀ, ਰਮਨੀਤ
ਔਰ ਇਹਦਾ ਚ ਮੈਂ ਇਹਦੇ ਚ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਮੰਗ ਆ ਕਿ ਭਗਵੰਤ ਮਾਨ ਇੱਕ ਅਪਰੋਪਰੀਏਟ ਪੈਕੇਜ ਅਨਾਉਂਸ ਕਰੇ, ਪੰਜਾਹ ਹਜ਼ਾਰ, ਲਗਭਗ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਕੰਪਨਸੇਸ਼ਨ ਫਾਰ ਕ੍ਰੌਪਸ, ਕਿ ਛੇ ਲੱਖ ਏਕੜ ਖਰਾਬ ਹੋਇਆ ਵਾ, ਪਸ਼ੂ ਮਰੇ ਨੇ ਲੋਕਾਂ ਦੇ, ਇੱਕ ਇੱਕ ਲੱਖ ਰੁਪਇਆ ਦਿਓ ਉਹਨਾਂ ਨੂੰ, ਢਾਈ ਲੱਖ ਰੁਪਇਆ ਜਿਹਨਾਂ ਗਰੀਬਾਂ ਦੇ ਘਰ ਚੋ ਗਏ ਨੇ, ਖਰਾਬ ਹੋ ਗਏ ਨੇ, ਢਹਿ ਗਏ ਨੇ, ਔਰ ਇੱਕ ਸਾਲ ਦਾ moratorium interest repayment and principal amount repayment ਤੇ।
ਖਹਿਰਾ ਜੀ, ਰਵਨੀਤ ਸਿੰਘ ਬਿੱਟੂ ਸਵਾਲ ਖੜੇ ਕਰ ਰਹੇ ਰਾਹੁਲ ਗਾਂਧੀ ਦੇ ਦੌਰੇ ਦੇ ਉੱਤੇ ਕਿ ਸਿਰਫ ਸੁਰਖੀਆਂ ਬਟੋਰਨ ਲਈ ਪਹੁੰਚ ਰਹੇ ਨੇ।
ਦੇਖੋ, ਇਹ ਇਹ ਉਹਨਾਂ ਦੀ ਪੋਲੀਟੀਕਲ ਸਟੇਟਮੈਂਟ ਹੈ।
ਜਦੋਂ ਆਉਣਾ ਸੀ ਕਹਿੰਦੇ ਘੁੰਮਣ ਚੱਲ ਗਏ ਸੀ।
ਮੈਂ ਉਹਦੇ ਤੇ ਇੰਨਾ ਹੀ ਕਹੂੰਗਾ ਕਿ ਮੋਦੀ ਸਾਹਿਬ ਨੇ ਤਾਂ ਪੰਦਰਾਂ ਦਿਨ ਟਵੀਟ ਵੀ ਨਹੀਂ ਕੀਤਾ ਸੀ ਜੀ, ਰਾਹੁਲ ਗਾਂਧੀ ਤਾਂ ਫਿਰ ਵੀ ਪਰਸਨਲੀ ਵਿਜ਼ਿਟ ਕਰ ਰਿਹਾ। ਔਰ ਮੋਦੀ ਸਾਹਿਬ ਦਾ ਪੈਕੇਜ ਕੀ ਹੈ? ਸੋਲਾਂ ਸੌ ਕਰੋੜ ਰੁਪਈਆ, ਲਾਸ ਹੈਗਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ। ਇਹ ਤਾਂ ਮਤਲਬ ਟਿਪ ਆਫ the iceberg ਵੀ ਨਹੀਂਗਾ। ਇਸ ਕਰਕੇ ਦੋਨੋਂ ਸਰਕਾਰਾਂ ਫੇਲ ਹੋਈਆਂ ਨੇ ਔਰ ਇਹ ਤਾਂ ਪੰਜਾਬ ਦੀ ਸਹਾਇਤਾ ਪੰਜਾਬ ਦੇ ਲੋਕਾਂ ਨੇ ਆਪ ਖੁਦ ਕੀਤੀ।
ਕਾਫਲਾ ਜਿਹੜਾ ਹੈ ਹੁਣ ਇੱਥੋਂ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਜਿਹੜਾ ਉਹ ਨਿਕਲ ਚੁੱਕਾ ਹੈ। ਤੁਸੀਂ ਦੇਖ ਰਹੇ ਹੋ ਪਬਲਿਕ ਦਿਲਾਸਾ, ਮੈਂ ਹਾਂ ਮੁਕੇਸ਼ ਬਾਵਾ, ਅੰਮ੍ਰਿਤਸਰ।